ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇੱਧਰ ਦੇਖੋ ਜੁਗਨੂ ਦੀ ਮਸਤੀ, ਸਵੇਰੇ ਸਵੇਰੇ ਖੁਸ਼ ਹੋਇਆ ਪਿਆ ਏ। ਆ ਗਏ ਸੀ ਜੀ ਅਸੀਂ ਆਪਣੇ ਇੱਧਰ ਬਗੀਚੀ ਵੱਲ ਔਰ ਤਾਨੀਆ ਦੇ ਘਰ ਵੱਲ ਆ ਗਏ ਸੀ। ਤਾਨੀਆ ਹੋਰਾਂ ਨੇ ਬਣਾ ਕੇ ਦਿੱਤੀ ਹੈ ਚਾਹ, ਡਾਕਟਰ ਸਾਹਿਬ ਚਾਹ ਪੀ ਰਹੇ ਨੇ ਤੇ ਮੈਂ ਦੇਖਦੀ ਹਾਂ ਉੱਧਰ ਸਬਜ਼ੀਆਂ ਵਗੈਰਾ ਕੀ ਲੱਗੀਆਂ ਹੋਈਆਂ ਨੇ ਤੇ ਆਪਾਂ ਸਬਜ਼ੀਆਂ ਵਗੈਰਾ ਤੋੜ ਕੇ ਲੈ ਕੇ ਚੱਲਾਂਗੇ। ਆਹ ਤਾਂ ਇੱਧਰ ਲੱਗ ਰਿਹਾ ਕੱਦੂਆਂ ਦੀ ਵੇਲ ਲੱਗੀ ਹੋਈ ਲੱਗ ਰਹੀ ਹੈ ਆਹ ਵਾਲੀ ਤਾਂ। ਇਹ ਤਾਂ ਹੈਗੇ ਨੇ ਕੱਦੂ, ਹਲੇ ਲੱਗਣ ਨਹੀਂ ਲੱਗੇ ਹੈਗੇ। ਚਲੋ ਜੇ ਇੱਧਰੋਂ ਦੇਖ ਕੇ ਤੋੜਦੇ ਹਾਂ ਸਬਜ਼ੀਆਂ ਆਪਾਂ।
ਤੋੜੋ।
ਆਹ ਫਲੀਆਂ ਲੱਗੀਆਂ ਹੋਈਆਂ ਨੇ।
ਤੋੜ ਲੈ ਵੀ, ਆਪਣੀ ਜੋਗੀ ਹੋ ਜਾਣੀਆਂ ਨੇ। ਤੋੜ ਲੈ। ਆ ਇੱਧਰ ਲੈ ਲਓ। ਉਹ ਪੰਮੀ, ਥਾਲ ਲੈ ਇੱਧਰੋਂ, ਥਾਲ ਲੈ।
ਟੋਕਰੀ।
ਜਾਂ ਟੋਕਰੀ ਲੈ, ਥਾਲ ਜਾਂ ਟੋਕਰੀ ਕੋਈ। ਕੀ ਪੁਦੀਨਾ ਹੈਗਾ ਆਪਣੇ।
ਪਿੰਡੋਂ ਚੱਲ ਪਏ ਜੀ ਅਸੀਂ ਮੋਹਾਲੀ ਨੂੰ, ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ ਅਸੀਂ। ਮੈਂ ਜ਼ਿਆਦਾ ਵੀਡੀਓ ਨਹੀਂ ਸੀ ਬਣਾਈ ਹੈਗੀ ਕਿਉਂਕਿ ਮੈਂ ਨਾ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀ ਤੇ ਫਿਰ ਹੁਣ ਮੈਂ ਗੱਡੀ ਦੇ ਵਿੱਚ ਹੀ ਬੈਟਰੀ ਆਪਣੀ ਚਾਰਜ ਕਰੀ ਏ। ਚਲੋ ਜੀ, ਮਿਲਦੇ ਹਾਂ ਆਪਾਂ ਮੋਹਾਲੀ ਚੱਲ ਕੇ।
ਜੀ welcome back. ਅਸੀਂ ਆ ਗਏ ਹਾਂ ਜੀ ਪਿੰਡ ਹੋ ਕੇ। ਹੁਣੀ ਅਸੀਂ ਪਹੁੰਚੇ ਹਾਂ ਪਿੰਡ ਤੋਂ, ਮੋਹਾਲੀ ਪਹੁੰਚ ਗਏ ਹਾਂ ਤੇ ਅਸੀਂ ਲੈ ਕੇ ਆਏ ਜੀ ਸਬਜ਼ੀਆਂ ਤੋੜ ਕੇ ਆਪਣੇ ਲਈ, ਦੋਨਾਂ ਦੇ ਲਈ ਜਿੰਨੀ ਜਿੰਨੀ ਕੁ ਸਾਨੂੰ ਚਾਹੀਦੀ ਸੀ। ਹਾਲੇ ਸਬਜ਼ੀਆਂ ਲੱਗਣੀਆਂ ਸਟਾਰਟ ਹੋਈਆਂ ਸੀ। Organic ਸਾਡੀਆਂ ਘਰ ਦੀਆਂ ਸਬਜ਼ੀਆਂ ਪਿੰਡ ਦੀਆਂ ਮੈਂ ਦਿਖਾਉਂਦੀ ਹਾਂ ਤੁਹਾਨੂੰ ਕੀ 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 ਲੈ ਕੇ ਆਏ। ਦੇਖੋ ਜੀ, ਆਹ ਹੈਗੇ ਨੇ ਚੱਪਣ ਕੱਦੂ, ਆਹ ਤਿੰਨ ਟੀਂਡੇ ਨੇ, ਆਹ ਫਲੀਆਂ ਹੈਗੀਆਂ ਨੇ, ਲੋਬੀਏ ਦੀਆਂ ਫਲੀਆਂ। ਆਹ ਅਸੀਂ ਆਪਣੇ ਲਈ ਭਿੰਡੀਆਂ ਥੋੜ੍ਹੀਆਂ ਜਿਹੀਆਂ ਤੋੜ ਲਿਆਏ, ਕੱਕੜੀ ਤੇ ਬਾਕੀ ਬੈਂਗਣ ਲੱਗੇ ਸੀ। ਮੈਂ ਕਿਹਾ ਬੈਂਗਣ ਤਾਂ ਸਾਡੇ ਪਹਿਲਾਂ ਹੀ ਹੁੰਦੇ ਆ, ਬਣਾਵਾਂਗੇ ਆਪਾਂ ਅੱਜ। ਮੈਂ ਲੱਗੀ ਹਾਂ ਜੀ ਚੱਪਣ ਕੱਦੂ ਦੀ ਸਬਜ਼ੀ ਬਣਾਉਣ। ਕੱਟ ਲਏ ਨੇ ਮੈਂ ਚੱਪਣ ਕੱਦੂ। ਤਰੀਕਾ ਉਹੀ ਜੀ ਆਪਣਾ ਸਿੰਪਲ ਸਿੰਪਲ ਤਰੀਕੇ ਨਾਲ ਆਪਾਂ ਬਣਾਵਾਂਗੇ ਸਬਜ਼ੀ ਆਪਣੀ। ਹਾਂਜੀ, ਵੀਡੀਓ ਨੂੰ ਲਾਈਕ ਤੇ ਕਮੈਂਟਸ ਵਗੈਰਾ ਵੀ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜਾਵੇ। ਸਬਜ਼ੀ ਗਈ ਹੈ ਜੀ ਆਪਣੀ ਬਣ ਤੇ ਆਪਾਂ ਪਾਉਂਦੇ ਹਾਂ ਹੁਣ ਇਹਦੇ ਵਿੱਚ ਹਰਾ ਹਰਾ ਧਨੀਆ। ਤੇ ਹੁਣ ਅੱਜ ਮੈਂ ਬਣਾਵਾਂਗੀ ਜੀ ਇੱਕ ਹੋਰ ਚਟਣੀ, ਸਪੈਸ਼ਲ ਚਟਣੀ ਮੈਂ ਬਣਾ ਰਹੀ ਹਾਂ ਅੱਜ, ਆਲੂ ਬੁਖਾਰੇ ਦੀ ਚਟਣੀ ਬਣਾਵਾਂਗੀ। ਆਹ ਦੇਖੋ ਜੀ, ਆਲੂ ਬੁਖਾਰੇ ਦੀ ਚਟਣੀ ਵਾਸਤੇ ਮੈਂ ਥੋੜ੍ਹਾ ਜਿਹਾ ਪੁਦੀਨਾ ਲਿਆ ਹੈ, ਤਿੰਨ ਆਲੂ ਬੁਖਾਰੇ ਲੈ ਲਏ ਹੈ, ਧਨੀਆ, ਪਿਆਜ਼ ਤੇ ਇੱਕ ਨਾ ਇਹ ਮੈਂ ਲਿਆ ਹੈ ਜੀ ਅੰਬ, ਅੰਬ ਦੀਆਂ ਦੋ ਫਾੜੀਆਂ ਲੈ ਲਈਆਂ ਨੇ, ਥੋੜ੍ਹਾ ਜਿਹਾ ਕੱਚਾ ਅੰਬ ਹੈਗਾ ਏ ਤੇ ਹਰੀਆਂ ਮਿਰਚਾਂ। ਚਲੋ ਬਣਾਉਂਦੇ ਹਾਂ ਜੀ ਆਪਾਂ ਚਟਣੀ ਆਲੂ ਬੁਖਾਰੇ ਦੀ। ਲਓ ਜੀ, ਦੇਖੋ ਆਪਣੀ ਆਲੂ ਬੁਖਾਰੇ ਦੀ ਚਟਣੀ ਬਣ ਗਈ ਹੈ। ਕਮੈਂਟਸ ਕਰਕੇ ਜ਼ਰੂਰ ਦੱਸਿਓ, ਬਣੀ ਵੀ ਬਹੁਤ ਟੇਸਟੀ ਹੈ। ਆ ਜਾਓ ਜੀ, ਦੇਖੋ ਜਿਹੜੇ ਮੈਂ ਨਾ ਸਪਰਾਊਟ ਬਣਾਉਣ ਵਾਸਤੇ ਰੱਖੇ ਹੋਏ ਸੀਗੇ ਚਨੇ ਦੇ, ਬਹੁਤ ਵਧੀਆ ਬਣ ਗਏ ਨੇ।
ਲਓ ਜੀ, ਆ ਜਾਓ ਤੁਹਾਨੂੰ ਨਵੇਂ ਪਲਾਂਟਸ ਨਾਲ ਮਿਲਾਈਏ। ਇਹ ਹਾਲੇ ਇਹਨਾਂ ਨੂੰ ਫੁੱਲ ਲੱਗਣ ਨਹੀਂ ਲੱਗੇ ਹੈਗੇ ਤੇ ਨਵੇਂ ਪਲਾਂਟਸ ਲਗਾਏ ਨੇ ਆਹ ਵਾਲੇ। ਤੇ ਆਹ ਵੀ ਜਿਹੜੇ ਗਰਮੀਆਂ ਵਾਲੇ ਪਹਿਲੇ ਸੁੱਕ ਗਏ ਸੀ ਤੇ ਹੁਣ ਇਹ ਨਵੇਂ ਲਗਾਏ ਨੇ। ਇਹ ਮੈਂ ਲਗਾਇਆ ਜੀ ਸੋਇਆਬੀਨ ਦਾ, ਦੇਖਦੇ ਹਾਂ ਕਿਸ ਤਰ੍ਹਾਂ ਹੋਣਾ। ਪਹਿਲੀ ਵਾਰ ਮੈਂ ਲਗਾ ਕੇ ਦੇਖਿਆ, ਸੋਹਣੇ ਹੋ ਗਏ ਨੇ ਵੈਸੇ ਤਾਂ ਆਹ ਵਾਲੇ ਪਲਾਂਟਸ। ਤੇ ਦੇਖਦੇ ਹਾਂ ਫਲੀਆਂ ਲੱਗਣਗੀਆਂ ਕਿ ਨਹੀਂ ਲੱਗਣਗੀਆਂ ਇਹਨਾਂ ਨੂੰ। ਹੋ ਤਾਂ ਵੈਸੇ ਵਧੀਆ ਰਹੇ ਨੇ। ਚਲੋ ਓਕੇ ਜੀ, ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।